ਸਰਕਾਰ ਬਣ ਦਾ ਮੈਂ ਸਮੂਹ ਭਾਜਪਾ ਵਰਕਰਾਂ ਨੂੰ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਨੀ ਆ ਕਿਉਂਕਿ ਭਾਜਪਾ ਸਰਕਾਰ ਨੇ ਪਿਛਲੇ 10 ਸਾਲਾਂ ਦੌਰਾਨ ਜੋ ਵਿਕਾਸ ਕੀਤਾ ਹੈ ਉਹ ਵਿਕਾਸ ਦੀ ਜਿਹੜੀ ਲਹਿਰ ਹੈ ਹੋਰ ਤੇਜ਼ ਹੋਣ ਵਾਲੀ ਹੈ ਸੋ ਇਸ ਚੀਜ਼ ਦੀ ਮੈਂ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਨੀ ਆ ਤੇ ਸੱਦਾ ਪੱਤਰ ਸਾਨੂੰ ਆਇਆ ਅਸੀਂ ਕੱਲ ਸ਼ਾਮਲ ਹੋ ਜਾ ਰਹੇ ਹਾਂ ਸੌਚਕ ਸਮਾਗਮ ਦੇ ਵਿੱਚ ਨਤੀਜੇ ਦੇਖੋ ਜਨਤਾ ਦਾ ਫੈਸਲਾ ਹੈ ਭਾਜਪਾ ਦੀ ਵੋਟ ਬੈਂਕ ਵਧੀ ਹੈ ਪਹਿਲਾਂ ਨਾਲੋਂ ਜਿਸ ਗੱਲ ਦੀ ਸਾਨੂੰ ਖੁਸ਼ੀ ਹੈ ਸੈਂਟਰ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਹੈ ਉਸ ਚੀਜ਼ ਦੀ ਵੀ ਸਾਨੂੰ ਬਹੁਤ ਖੁਸ਼ੀ ਹੈ ਸੋ ਨਤੀਜੇ ਠੀਕ ਨੇ ਉਹਨਾਂ ਨੂੰ ਅਸੀਂ ਐਕਸੈਪਟ ਕਰਦੇ ਆ ਤੇ ਭਾਜਪਾ ਨੇ ਆਪਦਾ ਵੋਟ ਪਰਿਸ਼ਦ ਪੰਜਾਬ ਚ ਵੀ ਵਧਾਇਆ ਇਸ ਗੱਲ ਦੀ ਵੀ ਬਹੁਤ ਖੁਸ਼ੀ ਹੈ ਦੇਖੋ ਉਹ ਚੋਣਾਂ ਦੇ ਦੌਰਾਨ ਬਹੁਤ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ ਚ ਆਈਆਂ ਸੀਗੀਆਂ ਜਿਵੇਂ ਕਿ ਕਈ ਜਗ੍ਹਾ ਤੇ ਸੀਵਰੇਜ ਪਾਣੀ ਦੀ ਸਮੱਸਿਆ ਹੈਲਥ ਇਨਫਰਾਸਟ੍ਰਕਚਰ ਦੀ ਸਮੱਸਿਆ ਅਨਇਮਪਲॉयਮੈਂਟ ਦੀ ਸਮੱਸਿਆ ਅਨਪਲ এমপ্লয়মেন্ট ਦੀਆਂ অপরচুনিটিজ ਜਿਵੇਂ ਕਿ ਕਹਿੰਦੇ ਆ ਕਿ ਇੰਡਸਟਰੀਜ਼ ਨਹੀਂ ਹੈਗੀਆਂ ਇੱਥੇ ਜ਼ਿਆਦਾ ਸੋ ਇਸ ਸਮੱਸਿਆਵਾਂ ਮੇਰੇ ਧਿਆਨ ਚ ਚੋਣਾਂ ਦੇ ਦੌਰਾਨ ਜਿਹੜੀਆਂ ਮੇਰੇ ਸਾਹਮਣੇ ਗੱਲਾਂ ਲੋਕਾਂ ਵੱਲੋਂ ਰੱਖੀਆਂ ਗਈਆਂ ਉਹ ਸਾਰੀਆਂ ਵੱਲ ਧਿਆਨ ਦੇਵਾਂਗੇ ਜੋ ਕੁਝ ਵੀ ਇੰਨਾ ਚੀਜ਼ਾਂ ਦਿਸਬੰਦ ਦੇ ਵਿੱਚ ਕਰ ਸਕੇ ਜ਼ਰੂਰ ਕਰਾਂਗੇ ਦੇਖੋ ਪੰਜਾਬ ਦੇ ਵਿੱਚ ਮੈਂ ਪਹਿਲਾਂ ਹੀ ਕਹਿ ਚੁੱਕੀਆਂ ਕਿ ਵੋਟ ਪ੍ਰਤੀਸ਼ਤ ਬੀਜਪੀ ਦਾ ਵਧਿਆ ਹੈ ਤਾਂ ਜਿਮਨੀ ਚੋਣਾਂ ਦੇ ਵਿੱਚ ਅਸੀਂ ਉਸ ਨੂੰ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ ਵਧੀਆ ਪਰਫਾਰਮ ਕਰਨ ਦੀ ਕੋਸ਼ਿਸ਼ ਕਰਾਂਗੇ ਉਮੀਦ ਹੈ ਕਿ ਭਾਜਪਾ ਇਸ ਤੋਂ ਵਧੀਆ ਪਰਫਾਰਮ ਕਰੂਗੀ ਦੇਖੋ ਮੈਂ ਨਹੀਂ ਸਮਝਦੀ ਕਿ ਡਿਊਟੀ ਦੇ ਉੱਤੇ ਜਿਹੜਾ ਕਰਮਚਾਰੀ ਹੋਵੇ ਉਸ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਹੈ ਬਾਕੀ ਉਹਨਾਂ ਨੇ ਕਿਸ ਚੀਜ਼ ਕਰਕੇ ਮਾਰਿਆ ਕਿਉਂ ਮਾਰਿਆ ਉਹਨਾਂ ਨੂੰ ਬੈਟਰ ਪਤਾ ਹੈ ਜਾਂ ਕੰਗਣਾ ਰਣੌਤ ਨੂੰ ਪਤਾ ਹੈ ਜਾਂ ਉਹਨਾਂ ਨੂੰ ਪਤਾ ਹੈ ਸਰਕਾਰ ਬਣ ਦਾ ਮੈਂ ਸਭ ਭਾਜਪਾ ਵਰਕਰਾਂ ਨੂੰ ਸਭ ਦੇਸ਼ ਵਾਸੀਆਂ ਨੂੰ ਵਧਾਈ ਦੇਣੀ ਆ ਕਿਉਂਕਿ ਭਾਜਪਾ ਸਰਕਾਰ ਨੇ ਪਿਛਲੇ 10 ਸਾਲਾਂ ਦੌਰਾਨ ਜੋ ਵਿਕਾਸ ਕੀਤਾ ਹੈ ਉਹ ਵਿਕਾਸ ਦੀ ਜਿਹੜੀ ਲਹਿਰ ਹੈ ਹੋਰ ਤੇਜ਼ ਹੋਣ ਵਾਲੀ ਹੈ ਸੋ ਇਸ ਚੀਜ਼ ਦੀ ਮਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਨੀ ਆ ਤੇ ਸੱਦਾ ਪੱਤਰ ਸਾਨੂੰ ਆਇਆ ਅਸੀਂ ਕੱਲ ਸ਼ਾਮਿਲ ਹੋ ਜਾ ਰਹੇ ਹਾਂ ਸੌਚਕ ਸਮਾਗਮ ਦੇ ਵਿੱਚ ਨਤੀਜੇ ਦੇਖੋ ਜਨਤਾ ਦਾ ਫੈਸਲਾ ਹੈ ਭਾਜਪਾ ਦੀ ਵੋਟ ਬੈਂਕ ਵਧੀ ਹੈ ਪਹਿਲਾਂ ਨਾਲੋਂ ਜਿਸ ਗੱਲ ਦੀ ਸਾਨੂੰ ਖੁਸ਼ੀ ਹੈ ਸੈਂਟਰ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਹੈ ਉਸ ਚੀਜ਼ ਦੀ ਵੀ ਸਾਨੂੰ ਬਹੁਤ ਖੁਸ਼ੀ ਹੈ ਸੋ ਨਤੀਜੇ ਠੀਕ ਨੇ ਉਹਨਾਂ ਨੂੰ ਅਸੀਂ ਐਕਸੈਪਟ ਕਰਦੇ ਆਂ ਤੇ ਭਾਜਪਾ ਨੇ ਆਪ ਦਾ ਵੋਟ ਪਰਿਸ਼ਦ ਪੰਜਾਬ ਚ ਵੀ ਵਧਾਇਆ ਇਸ ਗੱਲ ਦੇ ਵੀ ਬਹੁਤ ਖੁਸ਼ੀ ਹੈ ਦੇਖੋ ਉਹ ਚੋਣਾ ਦੇ ਦੌਰਾਨ ਬਹੁਤ ਸਾਰੀਆਂ ਸਮੱਸਿਆਵਾਂ ਮੇਰੇ ਧਿਆਨ ਚ ਆਈਆਂ ਸੀਗੀਆਂ ਜਿਵੇਂ ਕਿ ਕਈ ਜਗ੍ਹਾ ਤੇ ਸੀਵਰੇਜ ਪਾਣੀ ਦੀ ਸਮੱਸਿਆ ਹੈਲਥ ਇਨਫਰਾਸਟ੍ਰਕਚਰ ਦੀ ਸਮੱਸਿਆ ਅਨ ਇਮਪਲॉयਮੈਂਟ ਦੀ ਸਮੱਸਿਆ ਅਨ ਇਮਪਲॉयਮੈਂਟ ਦੀ ਅਪਰਚੂਨਿਟੀਆਂ ਜਿਵੇਂ ਕਿ ਕਹਿੰਦੇ ਆ ਕਿ ਇੰਡਸਟਰੀਜ਼ ਨਹੀਂ ਹੈਗੀਆਂ ਇੱਥੇ ਜ਼ਿਆਦਾ ਸੋ ਇਸ ਸਮਸਿਆਵਾਂ ਮੇਰੇ ਧਿਆਨ ਚ ਚੋਣਾਂ ਦੇ ਦੌਰਾਨ ਜਿਹੜੀਆਂ ਮੇਰੇ ਸਾਹਮਣੇ ਗੱਲਾਂ ਲੋਕਾਂ ਵੱਲੋਂ ਰੱਖੀਆਂ ਗਈਆਂ ਉਹ ਸਾਰੀਆਂ ਵੱਲ ਧਿਆਨ ਦੇਵਾਂਗੇ ਜੋ ਕੁਝ ਵੀ ਇੰਨਾ ਚੀਜ਼ਾਂ ਇਸ ਬੰਦ ਦੇ ਵਿੱਚ ਕਰ ਸਕੇ ਜ਼ਰੂਰ ਕਰਾਂਗੇ ਦੇਖੋ ਪੰਜਾਬ ਦੇ ਵਿੱਚ ਮੈਂ ਪਹਿਲੇ ਕਹਿ ਚੁੱਕੀਆਂ ਕਿ ਵੋਟ ਪ੍ਰਤੀਸ਼ਤ ਭਾਜੀਪੀ ਦਾ ਵਧਿਆ ਹੈ ਤਾਂ ਜਿਮਨੀ ਚੋਣਾਂ ਦੇ ਵਿੱਚ ਅਸੀਂ ਉਸ ਨੂੰ ਹੋਰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਾਂਗੇ ਵਧੀਆ ਪਰਫਾਰਮ ਕਰਨ ਦੀ ਕੋਸ਼ਿਸ਼ ਕਰਾਂਗੇ ਉਮੀਦ ਹੈ ਕਿ ਭਾਜਪਾ ਇਸ ਤੋਂ ਵਧੀਆ ਪਰਫਾਰਮ ਕਰੂਗੀ ਦੇਖੋ ਮੈਂ ਨਹੀਂ ਸਮਝਦੀ ਕਿ ਡਿਊਟੀ ਦੇ ਉੱਤੇ ਜਿਹੜਾ ਕਰਮਚਾਰੀ ਹੋਵੇ ਉਸ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਹੈ ਬਾਕੀ ਉਹਨਾਂ ਨੇ ਕਿਸ ਚੀਜ਼ ਕਰਕੇ ਮਾਰਿਆ ਕਿਉਂ ਮਾਰਿਆ ਉਹਨਾਂ ਨੂੰ ਬੈਟਰ ਪਤਾ ਹੈ ਜਾਂ ਕੰਗਣਾ ਰਣੌਤ ਨੂੰ ਪਤਾ ਹੈ ਜਾਂ ਉਹਨਾਂ ਨੂੰ ਪਤਾ ਹੈ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram x aur whatsapp channel par